ਚੜ੍ਹਦੀ ਕਲਾ ਰੱਖੇ, ਚੜ੍ਹਦੀ ਕਲਾ ਦੇ ਤੇਰੀ ਦਿਨੋਂ ਦਿਨ ਚੜ੍ਹਦੀ ਕਲਾ।
ਬਹੁਤ ਸ਼ੁਕਰ, ਬਹੁਤ ਸ਼ੁਕਰ
ਹਾਂ, ਚੜ੍ਹਦੀ ਕਲਾ ਰੱਖੇ ਤੁਹਾਡੀ ਮਾਲਕ।
ਜੀ। ਜੀ ਅਹ ਸੰਗਤ ਜੀ, ਅਹ ਤੁਹਾਡਾ ਵੀਡੀਓ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਤਾਂ ਪਿੱਛੇ ਬਹੁਤ ਸਾਰੇ ਪੇਸ਼ੈਂਟ ਦੇਖ ਪਾ ਰਹੇ ਹੋ।
ਹਾਂਜੀ।
ਇਹਨਾਂ ਇੱਦਾਂ ਦੇ ਪੇਸ਼ੈਂਟਾਂ ਦੀ ਜ਼ਿੰਦਗੀਆਂ ਬਚ ਪਾਉਂਦੀ ਹੈ। ਪਿੰਡ ਮਦਨਹੇੜੀ, ਜ਼ਿਲ੍ਹਾ ਮੋਹਾਲੀ, ਖਰੜ ਦੇ ਲਾਗੇ ਸੈਂਟਰ ਚੱਲਦਾ, ਟੋਟਲੀ ਨਿਸ਼ੁਲਕ, ਫ੍ਰੀ ਆਫ ਕਾਸਟ ਪੇਸ਼ੈਂਟਸ ਦੀ ਸੇਵਾ ਸਹਿਯੋਗ ਚੱਲਦਾ। ਸਾਡੇ ਕੋਲ ਜੋ ਪੇਸ਼ੈਂਟ ਪਹੁੰਚਦੇ ਹੈ, ਬਹੁਤ ਹੀ ਭਿਆਨਕ ਔਰ ਡੂੰਘੇ ਬੈੱਡ ਸੋਰਾਂ ਦੇ ਵਿੱਚ ਪਹੁੰਚਦੇ ਹੈ। ਤਦੀ ਕਿੰਨਾ ਕੁ ਡੂੰਘਾ ਬੈੱਡ ਸੋਰ ਸੀ? ਆਏ ਕਿੱਥੋਂ ਆਪਣਾ ਦੱਸੋ?
ਸਰਸੇ ਤੋਂ ਜੀ।
ਸਿਰਸੇ ਤੋਂ? ਹਾਂ।
ਹਾਂਜੀ।
ਅਹ ਇਸ ਉਮਰ ਦੀ ਅਵਸਥਾ ਦੇ ਵਿੱਚ ਵੀ ਤੁਸੀਂ ਚੜ੍ਹਦੀ ਕਲਾ ਚ ਬਹੁਤ ਜ਼ਿਆਦਾ ਮੈਂ ਦੇਖਿਆ ਨਾ।
ਹਾਂ, ਚੜ੍ਹਦੀ ਕਲਾ ਭਾਈ। ਹਾਂ
ਮੰਮੀ ਤੋਂ ਸਿੱਖਿਆ ਕਰ, ਮੈਂ ਸੱਚੀ ਦੱਸ ਰਿਹਾ, ਸਭ ਦਾ ਜੀ ਲਾ ਕੇ ਰੱਖਦੇ ਨੇ।
ਠੀਕ ਹੈ ਵੀਰ।
ਹਾਂ।
ਅਹ ਕਿੰਨੇ ਟਾਈਮ ਹੋ ਗਿਆ ਸ਼ਿੰਦਰਪਾਲ?
ਸਾਢੇ ਚੌਦਾਂ ਸਾਲ ਹੋ ਗਏ ਚੋਟ ਲੱਗੀ।
ਸਾਢੇ ਚੌਦਾਂ ਸਾਲ ਹੋ ਗਏ।
ਹਾਂਜੀ।
ਹੁਣ ਕਿੰਨਾ ਟਾਈਮ ਸੀ ਹੋਇਆ ਆਏ ਹੋ ਜਦ ਬੈੱਡ ਸੋਰ ਹੋਏ ਦੁਬਾਰਾ?
ਸਾਢੇ ਚਾਰ ਮਹੀਨੇ।
ਸਾਢੇ ਚਾਰ ਮਹੀਨੇ ਇੱਥੇ ਰਹਿ ਕੇ ਚੱਲੇ ਹੋ।
ਹਾਂਜੀ।
ਪੈਸਾ ਲੱਗਿਆ ਕਿਸ ਤਰ੍ਹਾਂ ਦਾ?
ਨਹੀਂ ਜੀ, ਕੋਈ ਨਹੀਂ ਜੀ, ਕੋਈ ਕਿਸੇ ਤਰ੍ਹਾਂ ਦਾ।
ਕਿਸੇ ਵੀ ਤਰ੍ਹਾਂ ਦਾ?
ਧੰਨਵਾਦ, ਤੁਹਾਡੇ ਪੱਲੋਂ ਹੀ ਖਾਇਆ ਤੇ ਪੱਲੋਂ ਹੰਢਾਇਆ ਤੁਹਾਡੇ ਹਾਂਜੀ ਹਾਂਜੀ ਹਾਂਜੀ, ਬਸ ਹਾਂਜੀ।
ਨਹੀਂ ਨਹੀਂ, ਅਹ ਸੰਗਤ ਦੀ ਮਹਿਮਾ ਜੀ, ਸੰਗਤ ਦੀ ਮਹਿਮਾ ਹੈ, ਅਕਾਲ ਪੁਰਖ ਦੀ ਸੰਗਤ ਹੈ ਜਿਹਦੀ ਮਹਿਮਾ ਦਾਦੀ। ਤੇ ਤੁਹਾਡਾ ਬਹੁਤ ਸ਼ੁਕਰ ਹੈ, ਤੁਸੀਂ ਬਹੁਤ ਪਿਆਰ ਬਖਸ਼ਿਆ ਔਰ ਅ, ਬਹੁਤ ਜ਼ਿਆਦਾ ਸਾਰੀ ਭੈਣਾਂ ਨਾਲ ਰਲ ਕੇ, ਮਾਤਾਵਾਂ ਨਾਲ ਰਲ ਕੇ ਪ੍ਰਸ਼ਾਦਾ ਪਾਣੀ ਛਕਾਇਆ ਸਾਨੂੰ, ਹਨਾ।
ਹਾਂ, ਬਸ ਬਸ।
ਅ, ਸੰਗਤ ਜੀ, ਸੇਵਾਵਾਂ ਬਹੁਤ ਭਿਆਨਕ ਹਾਲਾਤਾਂ ਦੇ ਵਿੱਚ ਚੱਲਦੀਆਂ ਨੇ। ਪੇਸ਼ੈਂਟ ਤਾਂ ਪਹੁੰਚ ਪਾਉਂਦੇ ਜਦ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ। ਤੁਹਾਡਾ ਵੀਡੀਓ ਸ਼ੇਅਰ ਕਰਨਾ ਆਪਣੇ ਆਪ 'ਚ ਇੱਕ ਬਹੁਤ ਹੀ ਮਹਾਨ ਔਰ ਬਹੁਤ ਹੀ ਜ਼ਰੂਰੀ ਸੇਵਾ ਹੈ, ਹਨਾ। ਸ਼ਿੰਦਰਪਾਲ, ਬੈੱਡ ਸੋਰ ਪੂਰਾ ਠੀਕ ਹੈ ਹੁਣ?
ਹਾਂਜੀ, ਠੀਕ ਹੈ ਵੀਰ।
ਬਿਲਕੁਲ ਠੀਕ ਹੈ, ਹਨਾ।
ਹਾਂਜੀ, ਠੀਕ ਹੈ।
ਅਹ ਸਿੰਦਰਪਾਲ ਸਿਰਸੇ ਹਰਿਆਣਾ ਤੋਂ ਬਿਲੋਂਗ ਕਰਦਾ ਤੇ ਵਾਪਸ ਚੱਲਿਆ ਅੱਜ। ਅਹ ਦਾਦੀ, ਕਿਸੇ ਤਰੀਕੇ ਦੀ ਕੋਈ ਸ਼ਿਕਾਇਤ ਸਾਡੇ ਤੋਂ?
ਹਾਂਜੀ। ਨਹੀਂ ਜੀ, ਨਹੀਂ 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 ਨਹੀਂ, ਨਾ ਨਾ।
ਹਾਂ, ਕੋਈ ਸ਼ਿਕਾਇਤ? ਹਾਂਜੀ।
ਹਾਂ, ਕੋਈ ਨਹੀਂ, ਸਾਡੇ ਤੋਂ ਕੋਈ ਭੁੱਲ ਹੋਈ ਹੈ ਤਾਂ ਸਾਨੂੰ ਬਖਸ਼ ਦੇਵੇ ਜਾਂ ਹਾਂ, ਤੁਸੀਂ ਸਾਡੇ ਹਾਂ ਭਰਾਵਾਂ ਵਰਗੇ ਤੇ ਬੱਚਿਆਂ ਵਰਗੇ ਜੇ ਤੁਸੀਂ, ਤੁਹਾਨੂੰ ਹਾਂ, ਮਾਲਕ ਚੜ੍ਹਦੀ ਕਲਾ ਵਿੱਚ ਕਰ ਰੱਖੇ ਬਸ, ਆਪਾਂ ਤੇ ਦੁਆ।
ਨਾ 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 ਤੁਸੀਂ ਬਹੁਤ ਜ਼ਿਆਦਾ ਪਿਆਰ ਬਖਸ਼ਿਆ, ਤੁਹਾਡੇ ਬਾਰੇ ਸਾਰੇ ਗੱਲਾਂ ਕਰਦੇ ਹੁੰਦੇ ਆ ਜੀ। ਬਹੁਤ ਸ਼ੁਕਰ, ਬਹੁਤ ਸ਼ੁਕਰ ਜੀ। ਦਾਦੀ ਜੀ ਖੁਦ ਬੜੇ ਚੰਗੇ ਆ, ਬੜੇ ਨੇਕ ਇਨਸਾਨ ਹੈ, ਬਹੁਤ ਜ਼ਿਆਦਾ ਪਿਆਰ ਦਿੱਤਾ ਸਾਰਿਆਂ ਨੂੰ, ਸਾਰਿਆਂ ਨੂੰ ਇੱਥੇ ਨੂੰ ਬ- ਬੜਾ ਪਿਆਰ ਦਿੱਤਾ ਨਾ।
ਹਾਂ।
ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਠੀਕ ਹੋ ਕੇ ਚੱਲੇ, ਸਾਡੀ ਸ਼ੁਭਕਾਮਨਾਵਾਂ ਨਾਲ ਨੇ। ਤੁਸੀਂ ਜ਼ਰੂਰ ਆਪਣੀ ਅ, ਦੁਆਵਾਂ ਕਮੈਂਟਸ ਦੇ ਵਿੱਚ ਦਿਆ ਕਰੋ। ਅ, ਜ਼ਰੂਰ ਸਾਡੇ ਫੇਸ ਤੇ, ਅ, ਸਾਡੇ ਪੇਜ ਤੇ, YouTube channel ਤੇ ਜ਼ਰੂਰ ਪਹੁੰਚੋ। Serve Humanity Serve God ਲਿਖੋਗੇ ਤੁਸੀਂ, ਸਾਡੇ ਸਾਰੇ ਸੋਸ਼ਲ ਮੀਡੀਆ ਹੈਂਡਲ ਖੁੱਲ੍ਹ ਜਾਂਦੇ, ਉੱਥੇ ਪਹੁੰਚੋ, ਸਾਡੇ ਅ, ਸ਼ਬਦ ਫੈਲਾਓ, ਵਰਡ ਸਪਰੈਡ ਕਰੋ, ਬਹੁਤ ਜ਼ਿਆਦਾ ਜ਼ਰੂਰੀ ਹੈ ਆਪਣੇ ਆਪ 'ਚ, ਬਹੁਤ ਮਹਾਨ ਆਨਲਾਈਨ ਸੇਵਾ ਹੈ, ਹੈ ਨਾ। ਹਾਂਜੀ, ਬੋਲੋ ਬੋਲੋ, ਦਾਦੀ ਨਾਲ ਕੁਝ ਬੋਲਣਾ ਚਾਹੋਗੇ? ਦਾਦੀ ਨੇ ਕਿੰਨਾ ਕੁ ਪਿਆਰ ਬਖਸ਼ਿਆ ਹੈ?
ਹਾਂਜੀ ਹਾਂਜੀ, ਬਹੁਤ ਧੰਨਵਾਦ ਦਾਦੀ, ਬਹੁਤ ਪਿਆਰ ਮਿਲਿਆ ਤੁਹਾਡਾ ਸਾਨੂੰ, ਬਹੁਤ ਸੇਵਾ ਕੀਤੀ ਇਹਨਾਂ ਨੇ ਸਾਡੀ, ਹੈ ਨਾ ਜੀ।
ਔਰ ਦਾਦੀ ਆਇਓ।
ਤਾਂ ਇੱਥੇ ਹੀ ਇਲਾਜ ਦੇ ਨਾਲ ਨਾਲ ਵੀਰ ਜੀ ਤੇ ਇੱਥੇ ਵਾਹਿਗੁਰੂ ਦਾ ਨਾਮ ਲਿੱਤਾ ਜਾਂਦਾ।
ਹਾਂਜੀ,
ਜਿਵੇਂ ਕਿ ਕੱਲ੍ਹ ਮੈਂ ਹੈਰਾਨ ਰਹਿ ਗਿਆ ਇੱਕ ਗੱਲ ਤੋਂ।
ਵਾਹ।
ਹਾਂ
ਪਹਿਲੇ ਜਿੱਦਣ ਇਹ ਪੇਸ਼ੈਂਟ ਯੂਪੀ ਤੋਂ ਆਏ ਸੀ, ਇਹ ਪੇਸ਼ੈਂਟ ਆਪਣੇ ਯੂਪੀ ਤੋਂ ਆਏ ਸੀ, ਇਹਨਾਂ ਨੂੰ ਵੀਹ ਜਾਂ ਬਾਈ ਬਾਈ ਦਿਨ ਹੋ ਗਏ।
ਹਾਂ ਜੀ।
ਇਹਨਾਂ ਦੀ ਜਿੱਦਣ ਆਏ ਸੀ, ਹਾਂਜੀ ਇਹ ਨਾਲ ਪਏ ਨੇ, ਇਹਨਾਂ ਦੀ ਜਿੱਦਣ ਆਏ ਸੀ ਤਾਂ ਸ਼ੂਗਰ ਲੈਵਲ ਇਹਨਾਂ ਦਾ ਜੀ ਦੋ ਸੌ ਪੈਂਹਠ ਸੀ, ਠੀਕ ਹੈ ਜੀ।
ਆ ਜਿਹੜੇ ਨਾਲ ਪਏ ਤੁਹਾਡੇ ਆ। ਅੱਛਾ, ਹਾਂ, ਅੱਛਾ।
ਤੇ ਇੱਕ ਦਿਨ ਦੀਪਿਕਾ ਦੀਦੀ ਨੇ ਚੈੱਕ ਕੀਤਾ ਤਾਂ ਉਸ ਦਿਨ ਇਹਨਾਂ ਨੂੰ ਮੈਡੀਸਨ ਨਾਲ ਨਾਲ ਦਿੱਤੀ। ਫਿਰ ਇਹਨਾਂ ਨੂੰ ਅਸੀਂ ਕਿਹਾ ਵੀ ਟੈਨਸ਼ਨ ਨਾ ਲਿਓ ਵੀਰ ਜੀ ਤੁਸੀਂ।
ਇਹ ਚਮਤਕਾਰ ਹੋ ਰਹੇ ਨੇ, ਇਹ ਸਾਰਾ ਕੁਝ ਪਰਮਾਤਮਾ ਨੂੰ ਧਿਆ ਕੇ ਸਾਰੀ ਸੇਵਾ ਚੱਲ ਰਹੀ ਹੈ। ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਪੇਸ਼ੈਂਟ ਸਾਡੇ ਤੱਕ ਪਹੁੰਚ ਸਕਣ। ਤੁਹਾਡੀ ਗੱਲ ਅੱਗੇ ਪਹੁੰਚਾਉਣੀ ਬਹੁਤ ਜ਼ਰੂਰੀ ਸੇਵਾ ਹੈ।
ਹਾਂਜੀ ਜੀ, ਇੱਕ ਸੌ ਇੱਕੀ ਰਹਿ ਗਈ ਸੀ ਪਹਿਲਾਂ ਹਨਾ ਜੀ ਇਹਨਾਂ ਦੀ, ਤੇ ਕੱਲ ਚੈੱਕ ਕੀਤੀ ਇਹਨਾਂ ਦੀ ਅੱਸੀ ਰਹਿ ਗਈ ਜੀ ਸ਼ੂਗਰ।
ਹਾਂ ਹਾਂ, ਸ਼ੂਗਰ ਇੰਨੀ ਘਟ ਗਈ ਆ।
ਹਾਂ, ਇੰਨੀ ਘੱਟ ਗਈ ਮੈਡੀਸਨ ਦੇ ਨਾਲ। ਅਸੀਂ ਇਹਨਾਂ ਨੂੰ ਕਿਹਾ ਵੀ ਦੁਆ ਕਰੋ ਹਨਾ ਜੀ ਨਾਲ।
ਅਸੀਂ ਕੋਈ ਮੰਤਰ ਤਾਂ ਨਹੀਂ ਪੜ੍ਹੇ?
ਨਹੀਂ ਨਹੀਂ ਵੀਰ ਜੀ, ਅਸੀਂ ਸਿਰਫ ਬਾਬੇ ਨਾਨਕ ਜੀ ਦਾ ਹਨਾ ਜੀ, ਵਾਹਿਗੁਰੂ ਦਾ ਨਾਮ ਅਸੀਂ ਲੈਂਦੇ ਹਾਂ ਨਾਲ ਨਾਲ, ਤਾਂ ਉਹਦੇ ਨਾਲ ਵੀ ਬਹੁਤ ਸਾਨੂੰ ਫਾਇਦਾ ਮਿਲਦਾ। ਇਲਾਜ ਦੇ ਨਾਲ ਨਾਲ ਪ੍ਰਮਾਤਮਾ ਦਾ ਨਾਮ ਲੈਂਦੇ ਹਾਂ ਹਨਾ ਜੀ। ਤਾਂ ਦੇਖੋ ਜੀ ਹੁਣ ਕਿੱਥੇ ਪਹਿਲੇ ਉਹ ਚਾਰ ਸੌ ਸੀ ਹਨਾ ਜੀ, ਚਾਰ ਸੌ ਚਾਰ ਸੌ ਸੀ।
पहले घर पे चार सौ थी, चार सौ की दवा खाए।
ਹਾਂ
यहाँ जब
ਸ਼ੂਗਰ ਦੇ ਮਰੀਜ਼, ਸ਼ੂਗਰ ਦੇ ਮਰੀਜ਼ ਜ਼ਰੂਰ ਸੁਣ ਲੈਣ।
यहाँ जब आया तो
ਚਾਰ ਸੌ ਸ਼ੂਗਰ ਸੀ ਔਰ ਬੈੱਡ ਸੋਰ ਇਹੋ ਜਿਹਾ ਭਿਆਨਕ ਹੈ ਨਾ, ਜ਼ਖਮ ਇੰਨੇ ਭਿਆਨਕ ਹੈ, ਇੱਕ ਪਾਸੋਂ ਹੱਥ ਕੱਢ ਕੇ ਦੂਜੇ ਪਾਸੇ ਕੱਢ ਲਓ, ਲੱਤਾਂ ਸਾਰੀਆਂ ਗਲੀਆਂ ਪਈਆਂ ਨੇ ਉੱਪਰ।
ਹਾਂਜੀ,
ਤੁਸੀਂ ਸੋਚ ਦੋ ਸੌ ਪੈਂਸਠ,
दो सौ पैंसठ थी, यहाँ जब आया था मैं दो सौ पैंसठ थी।
ਦੋ ਸੌ ਪੈਂਹਠ
ਅਬ ਕਿਤਨੀ ਆ ਰਹੀ ਹੈ?
अब वो अस्सी है, कल कल
ਅੱਸੀ ਹੈ।
ਅੱਸੀ।
नापे थे, हाँ अस्सी, सिर्फ अस्सी।
ਚਮਤਕਾਰ ਤੋਂ ਘੱਟ ਨਹੀਂ ਹੈਗਾ ਵੀਰ ਜੀ, ਇਹ ਚਮਤਕਾਰ ਤੋਂ ਘੱਟ ਨਹੀਂ ਹੈਗਾ ਜੀ।
ਹਾਂਜੀ,
ਬਾਬਾ ਨਾਨਕ ਸਾਹਿਬ ਉਹ ਕਰਦੇ ਨੇ ਮਿਹਰ ਹੀ ਵਾਹਿਗੁਰੂ। ਦੇਖੋ ਨਾ ਪਾਠ ਕਰਦੇ ਨੇ।
ਇੱਕ ਪਾਸੇ ਧਰਮਾਂ ਦੇ ਨਾਮ ਤੇ ਜੋ ਪਖੰਡਵਾਦ ਚੱਲਦਾ ਹੈ, ਅਸੀਂ ਉਹਨਾਂ ਉਸ ਚੀਜ਼ ਦੇ ਬਹੁਤ ਜ਼ਿਆਦਾ ਖਿਲਾਫ ਹੈ। ਤੁਸੀਂ ਜਾਣਦੇ ਹੋ ਆਪਾਂ ਕਿਹਨਾਂ ਦੀ ਗੱਲ ਕਰ ਰਹੇ ਹਾਂ, ਹਨਾ? ਤੇ ਦੂਜੇ ਪਾਸੇ ਅਸੀਂ ਪਰਮਾਤਮਾ ਦਾ, ਅਕਾਲ ਪੁਰਖ ਦਾ ਨਾਮ ਧਿਆ ਕੇ ਸਾਰੀ ਸੇਵਾਵਾਂ ਚੱਲਦੀਆਂ ਔਰ ਉਸ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ, ਉਹਦੀ ਭੈ ਭਾਵਨੀ 'ਚ ਰਹਿ ਕੇ ਸਾਰੀ ਸੇਵਾਵਾਂ ਚੱਲਦੀ ਹੈ। ਸੰਗਤ ਦਾ ਬੜਾ ਸਹਿਯੋਗ ਹੈ, ਬਹੁਤ ਜ਼ਿਆਦਾ ਪਿਆਰ ਹੈ, ਅਥਾਹ ਵਿਸ਼ਵਾਸ ਹੈ, ਤਾਂ ਇਹ ਸਾਰੀ ਸੇਵਾਵਾਂ ਰਨ ਹੁੰਦੀਆਂ, ਬਹੁਤ ਕਾਮਯਾਬੀ ਨਾਲ ਰਨ ਹੁੰਦੀਆਂ। ਆਲ ਓਵਰ ਇੰਡੀਆ ਤੋਂ ਪੇਸ਼ੈਂਟਸ ਆਉਂਦੇ ਆ, ਬਹੁਤ ਹੀ ਭਿਆਨਕ ਹਾਲਾਤ, ਬਹੁਤ ਹੀ ਡੂੰਘੇ ਜ਼ਖਮਾਂ ਦੇ ਵਿੱਚ ਪਹੁੰਚਦੇ ਆ, ਲਗਾਤਾਰ ਕਿਉਰ, ਲਗਾਤਾਰ ਠੀਕ ਹੋ ਰਹੇ ਨੇ, ਹਨਾ? ਮਤਲਬ ਇੱਕ ਦੋ ਪੇਸ਼ੈਂਟ ਦਾਦੀ ਅੱਜ ਨਾਲ ਹੈ, ਹਨਾ?
ਚਲੋ ਜੀ, ਚਲੋ ਚਲੋ
ਤੁਹਾਡਾ ਸਾਥ ਬੜਾ ਜ਼ਰੂਰੀ ਹੈ। ਮੈਂ ਤਾਂ ਸਿੰਦਰਪਾਲ ਨੂੰ ਇਕੱਲਾ ਹੀ ਭੇਜਣ ਲੱਗਿਆ ਸੀ।
ਅੱਛਾ ਜੀ।
ਦਾਦੀ ਕਿਵੇਂ ਹੁਣ ਮੁੰਡਾ, ਕਿੰਨਾ ਕੁ ਜ਼ਖਮ ਕਿੱਦਾਂ ਪਤਾ ਦੱਸੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਫਰਕ ਹੈ ਜੀ ਉਹ।
ਹਾਂ
ਤੁਸੀਂ ਵੀ ਸਿਰਸੇ ਤੋਂ ਹੀ ਹੋ ਨਾ?
ਹਾਂ, ਹਾਂ, ਸਰਸੇ ਤੋਂ ਜ਼ਿਲ੍ਹੇ ਤੋਂ ਹਾਂ, ਕੋਲ ਨੇ ਜੀ ਜੀ ਕੀ ਹੈ
ਤੁਸੀਂ ਵੀ ਸਿਰਸੇ ਹਰਿਆਣੇ ਤੋਂ ਹੋ ਨਾ, ਨਜ਼ਦੀਕ ਹੀ
ਹਾਂ
ਸਾਡੇ ਕੋਲ ਨੇ, ਹਾਂ।
ਆ। ਕਿਵੇਂ ਆ ਮੁੰਡਾ ਹੁਣ, ਜ਼ਖਮ ਕਿੱਦਾਂ ਇਹਦੇ?
ਹੁਣ ਠੀਕ, ਹਾਂ ਠੀਕ ਹੈਗਾ, ਜ਼ਖਮ ਥੋੜਾ ਠੀਕ ਮੋੜ ਪਈ ਜਾਂਦਾ ਹੈਗਾ।
ਮੋੜ ਪਈ ਜਾਂਦਾ।
ਹਾਂ, ਬਹੁਤ ਜ਼ਰੂਰ।
ਇਹ ਵੀ ਬਹੁਤ ਜ਼ਿਆਦਾ ਭਿਆਨਕ ਜ਼ਖਮਾਂ ਦੇ ਵਿੱਚ ਆਇਆ ਹੈ ਨਾ।
ਹਾਂ। ਨਹੀਂ, ਨਾਲੇ ਊਂ ਵੀ ਅੱਖਾਂ ਜਦੋਂ ਆਇਆ ਸੀ ਨਾ, ਨਹੀਂ ਪਟਦਾ ਸੀ। ਮੈਂ ਤਾਂ ਇਹਨੂੰ ਦੋ ਗੇੜੇ ਗੇੜਾ ਮਾਰ ਜਾਂਦੀ ਹਾਂ।
ਅੱਛਾ,
ਕਈ ਵਾਰ ਸੁੱਤਾ ਪਿਆ ਹੁੰਦਾ, ਕਈ ਵਾਰ ਵੇਖ ਲਾ, ਊਂ ਬੋਲਣਾ ਨਹੀਂ ਵਿਚਾਰਾ।
ਬੋਲਿਆ ਨਹੀਂ ਜਾਂਦਾ।
ਆ ਵੇਖਦਾ ਪੂਰੀ ਤਰ੍ਹਾਂ ਹੈ, ਹਾਂ, ਪੂਰੀ ਤਰ੍ਹਾਂ ਦੇਖਦਾ ਹੈ।
ਮੈਂ ਤਾਂ ਬਹੁਤ ਠੀਕ ਹੈ, ਮਿਹਰ ਹੈ ਪਰਮਾਤਮਾ ਦੀ, ਸਤਿਗੁਰ ਦੀ।
ਹਾਂ।
ਸ਼ੁਕਰ ਜੀ।
ਹਾਂ, ਆਪਣੇ ਭੈਣ ਭਾਈ ਦੇ ਨਾਲ।
ਸਿਰ ਦੀ ਹੱਡੀਆਂ ਦੋਨੋਂ ਪਾਸੇ ਦੀ ਕੱਢੀਆਂ ਹੋਈਆਂ, ਫਰਿੱਜ ਦੇ ਵਿੱਚ ਰੱਖੀਆਂ ਹੋਈਆਂ। ਜਦ ਬੈੱਡ ਸੋਰ ਠੀਕ ਹੋਣਗੇ, ਇਸ ਮੁੰਡੇ ਦਾ ਦੁਬਾਰਾ ਆਪਰੇਸ਼ਨ ਹੋਏਗਾ, ਹਨਾ? ਭੈਣ ਜੀ, ਤੁਸੀਂ ਕਿੱਥੋਂ ਸੀਗੇ?
हिमाचल से हैं।
ਹਿਮਾਚਲ ਤੋਂ। ਕਿਵੇਂ ਹੈ ਮੁੰਡੇ ਦੀ ਜ਼ਖਮ, ਕਿੰਨੇ ਕੁ ਠੀਕ ਨੇ?
अब तो ठीक है सर जी, बहुत ज़्यादा ठीक है। जो हम ये चाहते थे कि पता नहीं साल लगेगी, दो साल लगेगी, तो पंद्रह दिन में इतना कवर हो गया कि उनका भी कुछ।
ਮੈਂ ਤੁਹਾਨੂੰ ਛੇ ਮਹੀਨੇ ਬੋਲ ਕੇ ਬੁਲਾਇਆ ਸੀ ਨਾ।
हाँ जी।
ਹਾਂ, ਜਿੰਨੇ ਘੱਟ ਲੱਗੇ ਉਨੀ ਐਡਵਾਂਟੇਜ ਆਪਣੀ ਹੈ ਨਾ, ਹਨਾ? ਮਨ 'ਚ ਆਪਾਂ ਛੇ ਮਹੀਨੇ ਮੰਨ ਕੇ ਚੱਲਣਾ ਨਾ।
चलो, यहाँ का सारा स्टाफ और सभी भगवान जी की कृपा है, गुरु महाराज की, और सब स्टाफ वाले इतने अच्छे हैं और अच्छे कोऑपरेट भी करते हैं और दीदी जी भी हमारे बहुत अच्छे हैं जो करते हैं।
ਹਾਂ ਜੀ ਜੀ ਜੀ, ਨਹੀਂ ਬਹੁਤ ਸ਼ੁਕਰ ਤੁਹਾਡਾ ਸਾਰਿਆਂ ਦਾ ਸਹਿਯੋਗ ਹੈ ਜੀ, ਹੈ ਨਾ? ਸਾਡੀ ਭੈਣਾਂ ਦਾ, ਮਾਤਾਵਾਂ ਦਾ, ਸਭ ਦਾ ਸਹਿਯੋਗ ਹੈ, ਤਾਂ ਇਹ ਸਾਰਾ ਸਿਸਟਮ ਚੱਲ ਪਾਉਂਦਾ ਜੀ, ਹੈ ਨਾ?
ਸੋ ਬਹੁਤ ਸਹਿਯੋਗ ਹੈ। ਅ, ਤੁਸੀਂ ਜ਼ਰੂਰ ਵੀਡੀਓ ਸ਼ੇਅਰ ਜ਼ਰੂਰ ਕਰਿਓ। ਆਲ ਓਵਰ ਇੰਡੀਆ ਤੋਂ ਪੇਸ਼ੈਂਟ ਪਹੁੰਚ ਰਹੇ ਨੇ, ਬਹੁਤ ਹੀ ਅ, ਜ਼ਰੂਰੀ ਸੇਵਾਵਾਂ ਚੱਲ ਰਹੀ ਹੈ। ਤੁਹਾਡੇ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਖੰਨੇ ਮਾ- ਸਾਹਨੇਵਾਲ ਤੋਂ ਕੋਲ ਸੀ ਨਾ?
ਸਾਹਨੇਵਾਲ ਤੋਂ, ਹਾਂਜੀ।
ਹਾਂ, ਕਿਵੇਂ ਨੇ?
ਹਾਂਜੀ, ਬੈੱਡ ਸੋਲ ਬਹੁਤ ਠੀਕ ਨੇ ਵੀਰ ਜੀ ਅੱਗੇ ਨਾਲੋਂ। ਜਦੋਂ ਮੈਂ ਆਇਆ ਸੀਗਾ, ਮੇਰਾ ਬੈੱਡ ਸੋਲ ਇੰਨਾ ਜ਼ਿਆਦਾ ਸੀ ਨਾ, ਮੈਨੂੰ ਉਮੀਦ ਨਹੀਂ ਸੀ ਵੀ ਸਹੀ ਹੋ ਪਾਊਗਾ।
ਅੱਛਾ।
ਹੱਡੀ ਤੱਕ ਪਹੁੰਚ ਗਿਆ ਸੀ ਵੀਰ ਜੀ।
ਹਾਂ,
ਹੁਣ ਦੇਖੋ, ਬੈੱਡ ਸੋਲ ਐਨ ਬਿਲਕੁਲ ਅੱਸੀ ਪਚਾਸੀ ਪਰਸੈਂਟ ਸਹੀ ਹੋਇਆ ਹੋਇਆ, ਪੂਰਾ ਭਰ ਗਿਆ ਅੰਦਰ।
ਥੋੜਾ ਜਿਹਾ ਸਟ- ਉੱਥੇ ਰੁਕੇਗਾ ਵੀ, ਸਲੋ ਹੋ ਜਾਏਗਾ, ਹੈ ਨਾ?
ਹਾਂਜੀ ਹਾਂਜੀ, ਪੂਰਾ ਭਰ ਗਿਆ ਅੰਦਰ ਤੋਂ, ਹਾਂਜੀ। ਬਹੁਤ ਪੈਸਾ ਵੀਰ ਵੀਰ ਜੀ ਇੱਕ ਰੁਪਿਆ ਤੱਕ ਨਹੀਂ ਲੱਗਿਆ ਸਾਡਾ, ਸਾਰਾ ਟੋਟਲੀ ਇਲਾਜ ਫ੍ਰੀ ਹੋ ਰਿਹਾ ਸਾਡਾ ਇੱਥੇ।
ਪੈਸੇ ਕਿੰਨੇ ਲੱਗ ਰਹੇ ਤੁਹਾਡੇ? ਜੀ। ਸ- ਸੰਗਤ ਜੀ, ਅ, ਬਹੁਤ ਜ਼ਿਆਦਾ ਸਹਿਯੋਗ ਹੈ ਅ, ਸੰਗਤ ਦਾ, ਤਾਂ ਇਹ ਸਾਰੀ ਸੇਵਾਵਾਂ totally free of cost run ਹੋ ਪਾਉਂਦੀ ਹੈ। ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਹੈ। ਸਾਡੇ ਵੀਡੀਓ ਸ਼ੇਅਰ ਕਰਦੇ ਰਹਿਣਾ, ਸ਼ਬਦ ਫੈਲਾਉਣਾ ਬਹੁਤ ਜ਼ਰੂਰੀ ਹੈ। ਪੇਸ਼ੈਂਟ ਦੂਰੋਂ ਦੂਰੋਂ ਅ, ਦੇਖਦੇ ਨੇ ਵੀਡੀਓਜ਼, ਤਾਂ ਉਹ ਪਹੁੰਚ ਪਾਉਂਦੇ ਨੇ। ਇਹ ਆਨਲਾਈਨ ਸੇਵਾ ਕਰਨੀਆਂ ਤੁਹਾਡੀਆਂ ਬਹੁਤ ਜ਼ਰੂਰੀ ਨੇ, ਹੈ ਨਾ? ਦਾਦੀ ਅੱਜ ਚੱਲੇ ਹੋ, ਵਿੱਚ ਵਿੱਚ ਕਿਹੜਾ ਵੈਸੇ ਮਾਰਦਿਆ ਕਰੋਗੇ?
ਹਾਂਜੀ, ਚੱਲੇ ਹਾਂ ਜੀ, ਮਾਰਾਂਗੇ, ਰੱਬ ਸੁੱਖ ਰੱਖੇ, ਕਣਕ ਚਾ ਕੇ ਚਲਾਵਾਂਗੇ।
ਹਾਂ, ਐਸੇ ਮਾਰ ਦਿਆ ਕਰੋ ਜੀ। ਬਹੁਤ ਸ਼ੁਕਰੀਆ।
ਹਾਂ ਹਾਂ, ਪਹਿਲੀ ਵਾਰ।
ਤੁਸੀਂ ਪਹਿਲੀ ਵਾਰ ਆਏ ਸੀ ਨਾ? ਪਹਿਲੀ ਵਾਰ। ਕਿਵੇਂ ਦਾ ਲੱਗਿਆ?
ਠੀਕ ਹੈ ਜੀ, ਧੰਨਵਾਦ ਹੈ।
ਹਾਂ, ਨਹੀਂ, ਕਿਵੇਂ ਦਾ ਲੱਗਿਆ?
ਹਾਂ,
ਕੁਛ ਜਦੋਂ ਘਰੋਂ ਤੁਰੇ ਸੀ, ਸੋਚਿਆ ਸੀ ਕਿਸੇ ਤਰੀਕੇ ਦੀ ਪਰੇਸ਼ਾਨੀ ਹੋਏਗੀ?
ਨਹੀਂ ਨਹੀਂ ਨਹੀਂ, ਕੋਈ ਨਹੀਂ ਸੋਚਿਆ ਸੀ।
ਇੰਦਰਪਾਲ ਨੇ ਦੱਸਿਆ ਸੀ ਕਿੱਦਾਂ ਦਾ ਮਾਹੌਲ ਹੈ?
ਹਾਂ, ਦੱਸਿਆ ਸੀ।
ਅੱਛਾ
ਹਾਂ, ਇਹ ਵੀ ਤਾਂ ਅੱਗੇ ਜਾ ਕੇ ਆਏ ਸੀ ਨਾ।
ਜੀ।
ਵੇਖ, ਮੈਨੂੰ ਥੋੜਾ ਜਿਹਾ ਹੈਗਾ ਸੀ ਵੀ ਕਹਿੰਦੇ ਨੇ ਸੈਂਟਰ ਵਿੱਚ ਲੂਣ ਨਹੀਂ ਦਿੰਦੇ।
ਹਾਂ। ਅੱਛਾ।
ਮੈਂ ਡੱਬੀ ਭਰ ਕੇ ਲੂਣ ਦੀ ਰੱਖੀ। ਮੈਂ ਕਿਹਾ ਮੈਂ ਤਾਂ ਲੂਣ ਤੋਂ ਬਗੈਰ ਰਹਿ ਨਹੀਂ ਸਕਦੀ।
ਅੱਛਾ।
ਤੇ ਮੈਂ ਡੱਬੀ ਨੂੰ ਭਰ
ਹਾਂ, ਫਿਰ ਵੀ ਲੋਕ।
ਆ ਕਹਿੰਦੇ ਕਿ ਸੈਂਟਰ ਵਿੱਚ ਲੂਣ ਨਹੀਂ ਮਿਲਦਾ। ਮੈਂ ਆਖਿਆ ਲੂਣ ਤੋਂ ਬਗੈਰ ਤਾਂ ਮੇਰੇ ਕੋਲ ਖਾਇਆ ਨਹੀਂ ਜਾਣਾ। ਪਰ ਉਹ ਰੱਬ ਦੀ ਕਿਰਪਾ ਹੈ ਜੀ, ਉਹ ਆਈ ਵੀ ਨਹੀਂ, ਉਹ ਉੱਥੇ ਹੀ ਰਹਿ ਗਈ।
ਅੱਛਾ।
ਅਗਾ ਇੱਥੇ ਜਦੋਂ ਮੈਂ ਖਾਧਾ ਤਾਂ ਸਾਰਾ ਕੁਛ ਅੱਗੇ ਨਾਲੋਂ ਚੜ੍ਹਦੀ ਕਲਾ ਚ ਸੀ। ਮੈਂ ਆਖਿਆ ਇਸ ਨਜ਼ਾਰਾ ਜਾਈਓ ਗੱਲ ਦਾ ਮੈਨੂੰ ਇੱਕ ਡਰ ਹੈਗਾ ਸੀ, ਹੋਰ ਕਿਸੇ ਗੱਲ ਦਾ ਡਰ ਨਹੀਂ ਸੀ।
ਆਪਾਂ ਹਸਪਤਾਲਾਂ 'ਚ ਹੁੰਦੇ ਹਾਂ, ਕਿੰਨੇ ਜ਼ਿਆਦਾ ਪਰੇਸ਼ਾਨ ਹੁੰਦੇ, ਸੌਣ ਦਾ ਨਹੀਂ ਪਤਾ ਹੁੰਦਾ, ਨਹਾਉਣ ਦਾ, ਉੱਠਣ ਦਾ, ਕੱਪੜੇ ਬਦਲਣ ਦਾ, ਕਿਸੇ ਚੀਜ਼ ਦਾ ਹੋਸ਼ ਨਹੀਂ ਰਹਿੰਦਾ।
ਹਾਂ
ਹਫਤੇ 'ਚ ਹੋਸ਼ ਉੱਡ ਜਾਂਦਾ। ਪੇਸ਼ੈਂਟ ਤਾਂ ਅੱਧਾ ਅੰਦਰ ਹੁੰਦਾ ਹੈ, ਜਿਹੜੇ ਉਹਦੇ ਨਾਲ ਅਟੈਂਡੈਂਟਸ ਹੁੰਦੇ ਨੇ, ਉਹਦੇ ਪਤੀ ਪਤਨੀ, ਉਹਦੇ ਉਹਦੇ ਮਾਂ ਪਿਓ ਜਾਂ ਉਹਦੇ ਸ਼ੁਭ ਚਿੰਤਕ ਬਾਹਰ ਐਜ਼ ਅ ਅਟੈਂਡੈਂਟ ਹੁੰਦੇ ਨੇ, ਕਿੰਨਾ ਬੁਰਾ ਹਾਲ ਹੁੰਦਾ ਹੈ। ਇੱਥੇ ਹੱਸਦੇ ਖੇਡਦੇ ਸੰਗਤ ਰੂਪ ਦੇ ਵਿੱਚ ਪਤਾ ਵੀ ਨਹੀਂ ਚੱਲਦਾ ਜੀ।
ਹਾਂਜੀ, ਆਪਾਂ ਤਾਂ ਇੱਥੇ ਵੀਰ ਜੀ ਪਤਾ ਹੀ ਨਹੀਂ ਚੱਲਿਆ ਮੈਨੂੰ। ਮੈਂ ਘਰ ਆ ਕੇ ਵੀ ਮੈਨੂੰ ਆਂਦੇ ਬਿਸਤਰਾ ਮਿਲਿਆ, ਸਭ ਕੁਝ ਮਿਲਿਆ, ਉਵੇਂ ਵਿਚਰਿਆ ਛੱਡ ਕੇ ਚੱਲਿਆ।
ਜੀ। ਅੱਛਾ।
ਹਾਂ, ਬਹੁਤ
ਸੋ ਅ, ਹੱਸਦੇ ਖੇਡਦੇ ਪਤਾ ਵੀ ਨਹੀਂ ਚੱਲਦਾ ਜੀ ਨਾ।
ਹੁਣ। ਹਾਂਜੀ,
ਸੋ ਅ, ਜ਼ਰੂਰ ਸਾਡੇ ਵੀਡੀਓ ਸ਼ੇਅਰ ਕਰੋ। ਜੇ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਤਾਂ ਗੱਲ ਅੱਗੇ।
ਹੁਣ ਤਾਂ ਮਹੀਨਾ ਹੋ ਗਿਆ, ਹੁਣ ਮੈਂ ਤਾਂ ਰਸੋਈ ਵਿੱਚ ਵੀ ਨਹੀਂ ਜਾਂਦੀ, ਰੋਟੀ ਬੈਠੀ ਬਿਠਾਈ ਖਾਣੀ ਅੱਗੇ ਜਿਹੜੀ ਕਰ ਲਈ।
ਹਾਂਜੀ। ਅੱਛਾ, ਨੂੰਹਾਂ ਦਾ ਪਿਆਰ ਮਿਲਿਆ?
ਹਾਂ, ਮਿਲਿਆ ਸਾਰਿਆਂ ਦਾ।
ਹਾਂ, ਬੇਟੀਆਂ ਤੇ ਨੂੰਹਾਂ ਦਾ ਪਿਆਰ ਮਿਲਿਆ?
ਹਾਂਜੀ, ਸਭ ਦਾ ਸਭ ਦਾ ਪਿਆਰ ਮਿਲਿਆ। ਕਿਸੇ ਭੈਣ ਨੇ ਭਾਂਡੇ ਨਹੀਂ ਮਾਂਜਣ ਦਿੱਤੇ, ਕਿਸੇ ਭੈਣ ਨੇ ਆਟਾ ਨਹੀਂ ਗੁੰਨਣ ਦਿੱਤਾ।
ਜੀ।
ਹਾਂ, ਹੁਣ ਮੈਂ ਮਹੀਨਾ ਹੋ ਗਿਆ ਵੀ ਮੈਂ ਕੋਈ ਕੰਮ ਨਹੀਂ ਕਰਦੀ, ਬਸ ਜਿਹੜੇ ਬਣਦੀ ਹੈ ਚਾਹੇ ਉੱਥੇ ਖਾਵਾਂ, ਚਾਹੇ ਮੈਨੂੰ ਇੱਥੇ ਦੇ ਜਾਂਦੇ ਨੇ।
ਜੀ। ਅੱਛਾ ਜੀ, ਬਹੁਤ ਸ਼ੁਕਰ, ਬਹੁਤ ਸ਼ੁਕਰ ਜੀ।
ਹਾਂਜੀ, ਹਾਂ।
ਐਵੇਂ ਆਪਾਂ ਧੰਨ ਧੰਨਵਾਦ ਇਹਨਾਂ ਦਾ, ਵੱਡੀ
ਸਭ ਦਾ ਬਹੁਤ ਪਿਆਰ ਹੈ ਜੀ।
ਸਾਨੂੰ ਆਪ ਬਹੁਤ
ਵੱਡੀ ਉਮਰਾਂ ਹੋਵੇ ਇਹਨਾਂ ਦੀ ਵੀ
ਹਾਂਜੀ
ਆਸ਼ੀਰਵਾਦ ਨੇ ਇਹਨਾਂ ਦਾ, ਬਜ਼ੁਰਗਾਂ ਦਾ ਸਾਨੂੰ ਬਹੁਤ ਆਸ਼ੀਰਵਾਦ ਮਿਲਦਾ ਜੀ,
ਜਿੰਨਾ।
ਹਾਂਜੀ ਹਾਂਜੀ
ਹਾਂ।
ਇਹਨਾਂ ਦਾ ਹੌਸਲਾ ਸਾਨੂੰ ਬਹੁਤ ਮਿਲਦਾ ਮਾਤਾ ਜੀ ਦਾ।
ਜੀ।
ਸਾਨੂੰ ਆਪ ਦੁੱਖ ਤਕਲੀਫਾਂ ਨਾਲ ਲੜਨ ਦੀ ਹੋਰ ਸ਼ਕਤੀ ਮਿਲ ਜਾਂਦੀ ਹੈ ਜੇ ਬਜ਼ੁਰਗਾਂ ਦਾ ਸਹਾਰਾ ਮਿਲ ਜਾਂਦਾ।
ਹਾਂ, ਮਾਤਾ ਜੀ ਹਮੇਸ਼ਾ ਖੁਸ਼ ਰਹਿੰਦੇ ਔਰ ਚੜ੍ਹਦੀ ਕਲਾ 'ਚ ਰਹਿੰਦੇ ਹਮੇਸ਼ਾ, ਹਨਾ?
ਹਾਂਜੀ ਹਾਂਜੀ। ਹੁਣ ਅੱਜ ਮਾਤਾ ਜੀ ਜਾ ਰਹੇ ਨੇ, ਸਾਡਾ ਮਨ ਉਦਾਸ ਹੋ ਰਿਹਾ ਵੀ ਸਾਨੂੰ ਹੌਸਲਾ ਦੇਣਾ।
ਔਰ ਰਾਤੀ ਦੀ ਮੇਰੀ ਭੈਣ ਤਾਂ ਰਾਤੀ ਦੀ ਰੋਣ ਲੱਗੀ, ਭੈਣ ਜੀ ਤਾਂ ਰਾਤੀ ਦੀ ਰੋਣ ਲੱਗੀ।
ਹਾਂਜੀ, ਤੇ ਇਹਨਾਂ ਦੇ ਵਾਈਫ?
ना ना, वो जो उनकी सेवा ज्यादा करते थे ना।
ਨਹੀਂ, ਉਹ ਜਿਹੜੀ ਉਹ ਕੀ ਹਾਂ, ਅੰਮ੍ਰਿਤਸਰ ਵਾਲੇ।
ਅੱਛਾ, ਮਨਜੀਤ ਆਂਟੀ। ਅੱਛਾ ਅੱਛਾ, ਆਜੋ ਮਿਲ ਕੇ ਆਉਂਦੇ ਉਹਨਾਂ ਨੂੰ ਵੀ, ਹਨਾ?
ਹਾਂ ਹਾਂ ਹਾਂ।
ਆਜੋ ਸ਼ਿੰਦਰ, ਕਰਦੇ ਸ਼ੁਰੂ। ਅਹ ਮਨਜੀਤ ਆਂਟੀ, ਸਤਿ ਸ਼੍ਰੀ ਅਕਾਲ ਹੈ, ਠੀਕ ਹੋ
ਹਾਂਜੀ, ਠੀਕ ਹੈ ਬੇਟਾ, ਵਾਹਿਗੁਰੂ ਭਲਾ ਕਰੇ।
ਜੀ? ਬਹੁਤ ਸ਼ੁਕਰ। ਆਂਟੀ ਜੀ ਚੱਲੇ ਅੱਜ ਸਿਰਸੇ ਹੈਂ?
ਹਾਂਜੀ, ਚੱਲੀ ਆ ਮੇਰੀ ਭੈਣ, ਚੱਲੀ ਆ ਭੈਣ, ਚੱਲੀ ਮੇਰੀ।
ਜੀ ਲੱਗ ਜੂਗਾ?
ਨਹੀਂ।
ਹੈਂ? ਕੋਈ ਨਹੀਂ, ਆਇਆ ਆਪਾਂ ਬੁਲਾ ਲੈਣਾ ਮਹੀਨੇ ਦੇ ਦੁਬਾਰਾ, ਚਿੰਤਾ ਨਾ ਕਰੋ, ਦੁਬਾਰਾ ਬੁਲਾ ਲੈਣਾ ਆਪਾਂ।
ਚੰਗਾ।
ਬਹੁਤ ਸ਼ੁਕਰ, ਬਹੁਤ ਸ਼ੁਕਰ।
ਵਾਹਿਗੁਰੂ ਭਲਾ ਕਰੇ ਸਾਡਾ।
ਚੰਗਾ ਭੈਣ ਜੀ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ, ਖੁਸ਼ ਰਹੋ,
ਹਾਂ ਹਾਂ।
ਖੁਸ਼ ਰਹੋ।
ਬਸ ਵਾਹਿਗੁਰੂ ਦਾ ਨਾਮ ਲੈ ਕੇ ਤੇ ਚੜ੍ਹਦੀ ਕਲਾ ਚ ਰੱਖਣਾ, ਰੋਣਾ ਨਹੀਂ ਆਪਾਂ।
ਐਂਦਾ ਰੋਣਾ ਨਹੀਂ ਹੈ।
ਨਹੀਂ ਨਹੀਂ
ਹਾਂਜੀ
ਚੰਗਾ, ਖੁਸ਼ ਰਹੋ, ਵਾਹਿਗੁਰੂ ਭਲਾ ਕਰੇ ਤੁਹਾਡਾ।
ਬਹੁਤ ਸ਼ੁਕਰ, ਬਹੁਤ ਸ਼ੁਕਰ।
ਆਪਣੇ ਘਰ ਖੁਸ਼ੀ ਖੁਸ਼ੀ ਜਾਓ। ਠੀਕ ਹੋ ਕੇ ਗਿਆ ਹੈ, ਵਾਹਿਗੁਰੂ ਭਲਾ ਕਰੇ
ਚਲੋ,
ਹਾਂ
ਇਹਨਾਂ ਦਾ ਵੀ, ਜਿਹੜੇ ਇਹਨਾਂ ਨੇ ਇਹਨਾਂ ਤੁਹਾਡੀ ਸੇਵਾ
ਹਾਂ ਠੀਕ ਹੈ।
ਹਾਂਜੀ ਹਾਂਜੀ
ਕੀਤੀ ਹੈ। ਰੱਬ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਜਲਦੀ ਵਧੀਆ ਟਾਈਮ ਕੱਟਿਆ, ਸਾਢੇ ਚਾਰ ਮਹੀਨੇ ਵਧੀਆ ਟਾਈਮ ਕੱਟਿਆ ਹੈਂ?
ਹਾਂ, ਹਾਂਜੀ। ਬੜਾ ਵਧੀਆ ਕੱਟਿਆ ਗਿਆ ਜੀ, ਬੜਾ ਵਧੀਆ, ਬੜਾ ਵਧੀਆ।
ਹਾਂ, ਇੰਨਾ ਸੇਵਾ
ਆਪਾਂ ਨੂੰ ਕਿ
ਸੋਚਿਆ ਸੀ ਕਦੇ ਮਨਜੀਤ ਆਂਟੀ ਵੀ ਮਿਲੂਗੀ, ਹੈ ਨਾ?
ਕਰਦੇ।
ਨਾ ਜੀ, ਕਿੱਥੇ ਇਹਨਾਂ ਰੂਹਾਂ ਨੂੰ ਮਿਲਣਾ ਸੀ।
ਉੱਪਰ ਵਾਲੇ ਨੇ ਜਿੱਥੇ ਇੱਥੇ ਸੇਵਾ ਲਾਣੀ ਆਪੇ ਲੈ ਲੈਣੀ।
ਹਾਂ, ਕਿੱਥੇ ਲਾਈਏ ਤੇ ਕਿੱਥੋਂ ਦਾ ਅੰਨ ਪਾਣੀ ਸਾਡਾ ਖਾਣਾ ਸੀ।
ਮਾਂ ਵਾਂਗ ਸੇਵਾ ਕੀਤੀ ਆ,
ਹਾਂ
ਹਾਂ।
ਮਾਂ ਵਾਂਗ ਸੇਵਾ ਕੀਤੀ ਇਹਨਾਂ ਨੇ ਮੇਰੀ।
ਜੀ ਜੀ, ਮੈਂ ਦੇਖਦਾ ਹੁੰਦਾ ਸੀਗਾ।
ਹਾਂ, ਬਹੁਤ ਪਾਣੀ ਲਿਆ ਕੇ ਦੇ, ਹਰ ਇੱਕ ਚੀਜ਼ ਲਿਆ ਕੇ ਦੇ। ਚਲੋ, ਖੁਸ਼ੀ ਖੁਸ਼ੀ ਜਾਓ ਆਪਣੇ ਘਰ, ਵਾਹਿਗੁਰੂ ਭਲਾ
ਚਲੋ
ਦਾਦੀ ਨੇ ਮਨਜੀਤ ਆਂਟੀ ਨੂੰ ਸਭ ਨੂੰ ਨਾ ਪਾਣੀ ਪਿਲਾਉਣਾ, ਸਾਰੀਆਂ ਇੱਥੇ ਛੋਟੀ ਭੈਣਾਂ ਦੇਖਣੀ, ਸਭ ਨੂੰ ਪਾਣੀ ਦੀ ਸੇਵਾ ਕਰ ਦੇਣੀ, ਹੈ ਨਾ?
ਕਰੇ ਤੁਹਾਡਾ।
ਚੱਲੇ ਆ ਦਾਦੀ ਜੀ ਅੱਜ?
ਕੱਪੜੇ ਧੋਂਦੇ ਵੀ ਨਵਾਉਂਦੇ ਰਹੇ, ਨਵਾਉਂਦੇ ਰਹੇ, ਮੇਰੇ ਕੱਪੜੇ ਧੋਂਦੇ ਰਹੇ।
ਹੈਂ? ਹਾਂ, ਠੀਕ ਹੋ ਗਏ ਸ਼ਿੰਦਰਪਾਲ, ਚੱਲੇ ਆ ਉਹ।
ਹਾਂਜੀ। ਇੰਨੀ ਸੇਵਾ ਕੀਤੀ ਹੈ, ਕੋਈ ਨਹੀਂ ਕਰਦਾ।
ਜ਼ਰੂਰ ਸਾਡੇ ਵੀਡੀਓ ਸੇ ਸ਼ੇਅਰ ਕਰਦੇ ਰਹੋ, ਸਾਂਝੇ ਕਰਦੇ ਰਹੋ, ਬਹੁਤ ਇੰਪੋਰਟੈਂਟ ਸੇਵਾ।
ਚਲੋ
ਤਾਂ ਹੀ ਮਾਵਾਂ ਦੇ ਪੁੱਤ ਬਚ ਪਾਉਂਦੇ, ਮਾਵਾਂ ਦੀ ਧੀਆਂ ਬਚ ਪਾਉਂਦੀਆਂ।
ਚਲੋ ਜੀ, ਅਜੇ ਤਾਂ ਗੱਡੀ ਤਾਂ ਉੱਥੇ ਖੜੀ ਹੈ ਜੀ, ਆਇਆ ਨਹੀਂ, ਉਹਨਾਂ ਨੂੰ ਤਿਆਰ ਹੋ ਛੱਡੀਏ ਨਾ।
ਜ਼ਰੂਰ ਆਪਣੀ ਸੇਵਾ ਦੀ ਵੈਲਿਊ ਜ਼ਰੂਰ ਸਮਝੋ। ਤੁਹਾਡਾ ਕੁਝ ਜਾਣਾ ਨਹੀਂ, ਬਟ ਅੱਗੇ ਵਾਲੇ ਦੇ ਜ਼ਿੰਦਗੀ
ਹਾਂ ਹਾਂ, ਫਿਰ ਮੈਂ ਇੱਥੇ ਜਾਵਾਂਗੀ ਜਾਵਾਂਗੀ।
ਅੱਛਾ, ਠੀਕ ਹੈ।
ਬਚ ਜਾਂਦੀ ਹੈ।
ਹਾਂ।
ਵੀਡੀਓ ਜ਼ਰੂਰ ਸਾਂਝੇ ਕਰਦੇ ਰਹੋ।